ਰਾਸ਼ਨ ਬਹੁਤ ਪਹੁੰਚ ਚੁੱਕਿਆ ਆਲੇ ਦੁਆਲੇ ਤੇ ਇਸ ਤਰ੍ਹਾਂ ਦੇ ਪਿੰਡਾਂ 'ਚ ਪਹੁੰਚੇ ਜਿੱਥੇ ਅੱਜ ਤੱਕ ਲੋਕ ਪਹੁੰਚੇ ਨਹੀਂ ਹੈਗੇ।
ਜਿਹੜੇ ਵੱਡੇ NGO ਨੇ ਜਾਂ ਵੱਡੇ ਗਾਇਕ ਨੇ ਜਾਂ ਹੋਰ ਸੰਸਥਾਵਾਂ ਦੇ ਵੱਡੇ ਮੁਖੀ ਨੇ, ਉਹ ਸਾਡੇ ਪਿੰਡ ਤੱਕ ਨਹੀਂ ਪਹੁੰਚੇ, ਕਿਸੇ ਨੇ ਵੀ ਸਾਰ ਨਹੀਂ ਲਈ।
ਅਗਰ ਅਸੀਂ ਰੱਬ ਨੂੰ ਖੁਸ਼ ਕਰਨਾ ਚਾਹੁੰਦੇ ਹਾਂ ਤਾਂ ਇਹਨਾਂ ਲੋਕਾਂ ਦੀ ਮਦਦ ਕਰੀਏ। ਅਪੀਲ ਕਰਾਂਗਾ ਮੀਡੀਆ ਦੇ ਰਾਹੀਂ ਕਿ ਇਹਨਾਂ ਪਿੰਡਾਂ 'ਚ ਜ਼ਰੂਰ ਪਹੁੰਚਣ, ਕਿਉਂਕਿ ਇੱਥੋਂ ਬਾਰਡਰ ਸਿਰਫ 2 ਕਿਲੋਮੀਟਰ ਤੇ ਹੈ।
ਆਪ ਜੀਆਂ ਨੇ ਇਹਨਾਂ ਦੀ ਜੋ ਵੀ ਸੇਵਾ ਹੈ ਮੈਡੀਸਨ ਦੀ ਜਾਂ ਹੋਰ ਰਸਦ ਦੀ, ਆਪ ਜੀ ਨੇ ਬੜੇ ਸਤਿਕਾਰ ਦੇ ਨਾਲ ਲੈਣੀ ਹੈ। ਤੇ ਆਈ ਹੋਈ ਸਮੁੱਚੀ ਟੀਮ ਬਾਬਾ ਜੀ ਦਾ, ਸਤਿਕਾਰਯੋਗ ਭਾਈ ਸਾਹਿਬ ਜੀ ਦਾ ਜੀਓ ਆਇਆਂ ਵੀ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸ਼ੁਰੂ ਕਰਦਾ ਹਾਂ ਰੱਬ ਦੇ ਨਾਮ ਨਾਲ, ਜਿਹੜਾ ਬਹੁਤ ਮਿਹਰਬਾਨ ਤੇ ਦਇਆ ਕਰਨ ਵਾਲਾ ਹੈ। ਅੱਜ ਅਸੀਂ ਜੱਗੋ ਚੱਕ ਟਾਂਡਾ ਜਿਹੜਾ ਖੜੇ ਹਾਂ, ਬਿਲਕੁਲ ਬਾਰਡਰ ਤੇ ਹੈ। ਇੱਥੋਂ ਪਾਕਿਸਤਾਨ ਸਿਰਫ 2 ਕਿਲੋਮੀਟਰ ਤੇ ਹੈ। ਤੇ ਇੱਥੇ ਜਿਹੜਾ ਧੁੱਸੀ ਟੁੱਟੀ ਸੀ, ਉਹਦੇ ਕਰਕੇ ਪਾਣੀ ਇੱਥੇ 7-8 ਫੁੱਟ ਸੀਗਾ ਤੇ ਹੁਣ ਇਹ ਪਾਣੀ ਨਿਕਲਿਆ ਤੇ ਬਹੁਤ ਮਾਰ ਕੀਤੀ ਹੈ ਪਾਣੀ ਨੇ। ਤੇ ਜਿਹੜੇ ਲੋਕ, ਮੈਂ ਅਪੀਲ ਕਰਾਂਗਾ ਤੁਹਾਡੇ ਮੀਡੀਆ ਦੇ ਰਾਹੀਂ ਵੀ ਜਿਹੜੇ ਲੋਕ ਬਾਹਰ ਹੀ ਜਾ ਕੇ ਦੇ ਕੇ ਚਲੇ ਜਾਂਦੇ ਨੇ, ਵਾਪਸ ਚਲੇ ਜਾਂਦੇ ਨੇ, ਉਹ ਇੱਥੇ ਤੱਕ ਨਹੀਂ ਪਹੁੰਚਦੇ ਹੈਗੇ। ਤੇ ਬੜੂ ਸਾਹਿਬ ਵਾਲੇ, ਕਲਗੀਧਰ ਟਰਸਟ ਬੜੂ ਸਾਹਿਬ ਤੇ ਜਗਜੀਤ ਗਰੁੱਪ ਸਾਡੇ ਚੀਮਾ ਮੰਡੀ ਤੋਂ ਤੇ ਅਸੀਂ ਸਿੱਖ ਮਜ਼ਦੂਰ ਸਾਂਝਾ malerkotla ਤੋਂ ਇੱਥੇ ਪਹੁੰਚੇ ਹਾਂ। ਤੇ ਮੈਂ ਸੰਗਤ ਨੂੰ ਅਪੀਲ ਕਰਾਂਗਾ ਕਿ ਉਹ ਰਾਸ਼ਨ ਬਹੁਤ ਪਹੁੰਚ ਚੁੱਕਿਆ ਆਲੇ ਦੁਆਲੇ ਤੇ ਇਸ ਤਰ੍ਹਾਂ ਦੇ ਪਿੰਡਾਂ 'ਚ ਪਹੁੰਚਣ ਜਿੱਥੇ ਅੱਜ ਤੱਕ ਲੋਕ ਪਹੁੰਚੇ ਨਹੀਂ ਹੈਗੇ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੋਇਆ ਹੈ। ਸਿਰਫ ਬਾਰਡਰ ਇੱਥੋਂ 2 ਕਿਲੋਮੀਟਰ ਤੇ ਰਾਵੀ ਦਰਿਆ ਦਾ ਵਹਿ ਰਿਹਾ ਸੀ ਸਾਰਾ, 7-8 ਕਿਲੋਮੀਟਰ ਤੇ ਪਾਣੀ ਸੀਗਾ ਇਹ। ਤੇ ਸੰਗਤ ਨੂੰ ਅਪੀਲ ਹੈ ਕਿ ਇਹਨਾਂ ਪਿੰਡਾਂ 'ਚ ਆਓ ਤੇ ਇਹਨਾਂ ਦੀ ਮਦਦ ਕਰੋ, ਮੋਢੇ ਨਾਲ ਮੋਢਾ ਲਾ ਕੇ ਖੜੇ ਹੋ, ਕਿਉਂਕਿ ਪਾਣੀ ਉਤਰੇ, ਪਾਣੀ ਤੋਂ ਉਤਰਨ ਤੋਂ ਬਾਅਦ ਜਿਹੜੀ ਮਹਾਮਾਰੀ ਫੈਲਦੀ ਹੈ, ਇਨਸਾਨਾਂ ਨੂੰ ਬਿਮਾਰੀਆਂ ਆਉਂਦੀਆਂ, ਡਾਇਰੀਆ ਹੁੰਦਾ ਹੈ ਤੇ ਡੰਗਰਾਂ ਦੀ ਬਿਮਾਰੀਆਂ ਫੈਲਦੀਆਂ, ਲੋਕਾਂ ਦੇ ਘਰੋਂ ਬੇਘਰ ਹੋਏ ਹੋਏ ਨੇ ਤੇ ਘਰਾਂ 'ਚ ਜ਼ਰੂਰਤ ਹੈ ਉਹਨਾਂ ਦੇ ਘਰ ਦੇ ਸਮਾਨ ਦੀ, ਤੇ ਉਹਦੇ ਵਿੱਚ ਆ ਕੇ ਇਹਨਾਂ ਦੀ ਵੱਧ ਚੜ੍ਹ ਕੇ ਸਹਿਯੋਗ ਕਰੋ। ਸਾਡੇ ਨਾਲ ਸਰਪੰਚ ਸਾਹਿਬ ਖੜੇ ਨੇ ਇਸ ਪਿੰਡ ਦੇ। ਸਰਪੰਚ ਸਾਹਿਬ, ਦੱਸਣਗੇ ਥੋੜਾ ਬਾਕੀ ਹਾਲਾਤ।
ਹਾਂਜੀ, ਅੱਜ ਸਾਡੇ ਪਿੰਡ ਦੇ ਵਿੱਚ ਜਗਜੀਤ ਗਰੁੱਪਸ ਦੇ ਮੈਂਬਰ ਟੀਮ ਅਤੇ Malerkotla ਤੋਂ ਬੜੂ ਸਾਹਿਬ ਤੋਂ ਸਾਡੇ ਸਤਿਕਾਰਯੋਗ ਬਾਬਾ ਜੀ ਆਪਣੀ ਸਮੁੱਚੀ ਟੀਮ ਦੇ ਨਾਲ ਮੈਡੀਕਲ ਸਹੂਲਤ ਅਤੇ ਹੋਰ ਵੀ ਜੋ ਰਸਦ ਲੈ ਕੇ, ਕੰਬਲ ਆਦਿਕ ਸਮਾਨ ਲੈ ਕੇ ਇੱਥੇ ਪਹੁੰਚੇ ਹੋਏ ਨੇ। ਸੋ ਅਸੀਂ ਇਹਨਾਂ ਦਾ ਜੀਓ ਆਇਆਂ ਕਰਦੇ ਹਾਂ, ਕਿਉਂਕਿ ਜਿਹੜੀ ਗੱਲ ਭਾਈ ਸਾਹਿਬ ਨੇ ਵੀ ਸੋਸ਼ਲ ਮੀਡੀਆ ਉੱਤੇ ਦੱਸੀ ਹੈ ਕਿ ਵੱਡੇ ਵੱਡੇ ਜਿਹੜੇ ਨਾਮੀ ਕਲਾਕਾਰ ਵੀ ਨੇ ਜਾਂ ਹੋਰ NGO ਨੇ, ਉਹ ਪਿਛਲੇ ਪਿੰਡਾਂ ਤੋਂ ਹੋ ਕੇ ਜਾ ਰਹੇ ਨੇ। ਇਹ 'ਚ ਵੀ ਕੋਈ ਸ਼ੱਕ ਨਹੀਂ ਕਿ ਲੋਕਲ ਪਿੰਡਾਂ ਵਾਲੇ ਟਰਾਲੀਆਂ ਦੇ ਵਿੱਚ ਪਾਣੀ ਰਸਦ ਲੈ ਕੇ ਆਉਂਦੇ ਨੇ, ਪਰ ਜਿਹੜੇ ਵੱਡੇ NGO ਨੇ ਜਾਂ ਵੱਡੇ ਗਾਇਕ ਨੇ ਜਾਂ ਹੋਰ ਸੰਸਥਾਵਾਂ ਦੇ ਵੱਡੇ ਮੁਖੀ ਨੇ, ਉਹ ਸਾਡੇ ਪਿੰਡ ਤੱਕ ਨਹੀਂ ਪਹੁੰਚੇ, ਕਿਸੇ ਨੇ ਵੀ ਸਾਰ ਨਹੀਂ ਲਈ। ਸਾਡੇ ਪਿੰਡਾਂ ਵਿੱਚ ਕੁਝ ਇਹੋ ਜਿਹੇ ਮਕਾਨ ਨੇ ਕਿ ਜਿਨ੍ਹਾਂ ਦੇ ਕੋਲ ਮੰਜਾ ਵੀ ਜਿਹੜਾ ਡਾਹਣ ਨੂੰ ਨਹੀਂ ਰਿਹਾ, ਬਿਲਕੁਲ ਗਲ ਚੁੱਕੇ ਨੇ, ਪੇਟੀਆਂ ਤੱਕ ਪਾਣੀ ਵੜ ਗਿਆ ਜੀ। ਉਹਨਾਂ ਪਰਿਵਾਰਾਂ ਦੀ ਸਾਰ ਕੋਈ ਇੱਥੇ ਨਹੀਂ ਲੈਣ ਆ ਰਿਹਾ। ਉਹਨਾਂ ਅੱਗੇ ਸਾਡੀ ਪੁਰਜ਼ੋਰ ਅਪੀਲ ਹੈ। ਜਦੋਂ ਅਸੀਂ ਮੀਡੀਆ ਦੇ ਰਾਹੀਂ ਵੇਖਦੇ ਹਾਂ ਕਿ ਪਿੱਛੋਂ ਮੁੜ ਜਾਂਦੇ ਸਾਰੇ, ਇਹੋ ਕਹਿੰਦੇ ਨੇ ਸਰਪੰਚ ਸਾਹਿਬ, ਤੇ ਅਸੀਂ ਸੋਸ਼ਲ ਮੀਡੀਆ ਰਾਹੀਂ ਬਹੁਤ ਵਾਰ ਵੀਡੀਓ ਪਾ ਚੁੱਕੇ ਹਾਂ, ਪਰ ਅਸੀਂ ਕੋਟਾਨ ਕੋਟ ਸ਼ੁਕਰ ਕਰਦੇ ਹਾਂ ਗੁਰੂ ਸਾਹਿਬ ਜੀ ਦਾ ਕਿ ਅੱਜ ਸਾਡੇ ਕੋਲ ਸਤਿਕਾਰਯੋਗ ਬਾਬਾ ਜੀ ਬੜੂ ਸਾਹਿਬ ਤੋਂ ਆਪਣੀ ਪੂਰੀ ਟੀਮ ਲੈ ਕੇ ਅਤੇ Malerkotla ਤੋਂ ਜੋ ਜਗਦੀਪ ਗਰੁੱਪ ਨੇ, ਹਾਂਜੀ, ਇਹ ਸਾਰੀ ਇੱਕ ਸਾਂਝੀਵਾਲਤਾ ਦਾ ਗੁਰੂ ਸਾਹਿਬ ਵੀ ਉਪਦੇਸ਼ ਦਿੰਦੇ ਨੇ, ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੈ ਬਾਹਰਾ ਜੀਉ ਦਾ ਉਪਦੇਸ਼ ਦੇਣ ਕਰਵਾਉਂਦਿਆਂ ਅੱਜ ਸਾਡੇ ਪਿੰਡ ਪਹੁੰਚੇ ਨੇ ਤੇ ਇੱਥੇ ਆ ਕੇ ਲੋੜਵੰਦਾਂ ਦੀ ਸੇਵਾ ਕਰਨਗੇ। ਮੈਂ ਪਿੰਡ ਨੂੰ ਵੀ ਇਹ ਬੇਨਤੀ ਕਰਦਾ ਕਿ ਪਿਆਰ ਦਾ ਸਬੂਤ ਦਿੰਦਿਆਂ ਆਪ ਜੀਆਂ ਨੇ ਇਹਨਾਂ ਦੀ ਜੋ ਵੀ ਸੇਵਾ ਹੈ ਮੈਡੀਸਨ ਦੀ ਜਾਂ ਹੋਰ ਰਸਦ ਦੀ, ਆਪ ਜੀ ਨੇ ਬੜੇ ਸਤਿਕਾਰ ਦੇ ਨਾਲ ਲੈਣੀ ਹੈ ਤੇ ਆਈ ਹੋਈ ਸਮੁੱਚੀ ਟੀਮ ਬਾਬਾ ਜੀ ਦਾ, ਸਤਿਕਾਰਯੋਗ ਭਾਈ ਸਾਹਿਬ ਜੀ ਦਾ ਜੀਓ ਆਇਆਂ ਵੀ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇੱਕ ਸ਼ਲੋਕ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਅੰਗ 1245, ਘਾਲ ਖਾਏ ਕਿਛ ਹੱਥੋਂ ਦੇ ਨਾਨਕ ਰਾਹ ਪਛਾਣੇ ਸੇ। ਉਹੀ ਲੋਕ ਰੱਬ ਦੇ ਰਸਤੇ ਦੀ ਪਛਾਣ ਕਰ ਸਕਦੇ ਨੇ, ਰੱਬ ਨੂੰ ਪ੍ਰਾਪਤ ਕਰ ਸਕਦੇ ਨੇ, ਜਿਹੜੇ ਆਪਣੀ ਮਿਹਨਤ ਦੀ ਕਮਾਈ ਚੋਂ ਰੱਬ ਦੇ ਲੇਖੇ ਲਾਉਂਦੇ ਨੇ, ਭਾਵ ਇਹਨਾਂ ਲੋੜਵੰਦਾਂ ਦੀ ਸਹਾਇਤਾ ਕਰਦੇ ਨੇ, ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੁੰਦੇ ਨੇ। ਅਗਰ ਅਸੀਂ ਰੱਬ ਨੂੰ ਖੁਸ਼ ਕਰਨਾ ਚਾਹੁੰਦੇ ਹਾਂ ਤਾਂ ਇਹਨਾਂ ਲੋਕਾਂ ਦੀ ਮਦਦ ਕਰੀਏ। ਮੈਂ ਸਾਰੀ ਸਮੁੱਚੀ ਸੰਗਤ ਨੂੰ, ਸਾਰੀਆਂ ਸੰਸਥਾਵਾਂ ਨੂੰ ਅਪੀਲ ਕਰਾਂਗਾ ਮੀਡੀਆ ਦੇ ਰਾਹੀਂ ਕਿ ਉਹ ਇਹਨਾਂ ਪਿੰਡਾਂ ਜ਼ਰੂਰ ਪਹੁੰਚਣ, ਕਿਉਂਕਿ ਇੱਥੋਂ ਬਾਰਡਰ ਸਿਰਫ 2 ਕਿਲੋਮੀਟਰ ਤੇ ਹੈ, ਤੇ ਆ ਕੇ ਇਹਨਾਂ ਲੋਕਾਂ ਦੀ ਸਾਰ ਲਓ, ਇਹਨਾਂ ਦੀ ਜ਼ਰੂਰਤਾਂ ਨੂੰ ਦੇਖੋ ਔਰ ਇਹਨਾਂ ਦੀ ਮਦਦ ਕਰੋ।